ਕਹਿੰਦੇ ਕਿੰਨਾ ਚੰਗਾ ਹੋਵੇ ਜੇ ਸਤਗੁਰੂ ਦੀ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਇੱਕ ਮੰਜੇ ਤੇ ਆਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜੀ ਬੈਠਣ ਤੇ ਦੂਸਰੇ ਮੰਜੇ ਤੇ ਸਤਗੁਰ ਦੇ ਪਿਆਰੇ ਸਿੱਖ ਭਾਈ ਗੁਰਦਾਸ ਜੀ ਬੈਠਣ ਹੁਣ ਭਾਗਾਂ ਵਾਲੇ ਅੰਦਰ ਪ੍ਰੇਮ ਜਾਗਿਆ ਇਹਨਾਂ ਦੇ ਤੇ ਗੁਰੂ ਗੁਰੂ ਜਪਦੇ ਨੇ ਗੁਰਮਖੋ ਨੇਤਰ ਬੰਦ ਕਰ ਲੇ ਛੇਵੇਂ ਪਾਤਸ਼ਾਹ ਦੇ ਮਬਾਰਕ ਚਰਨਾਂ ਦਾ ਧਿਆਨ ਤਰਿਆ ਤੇ ਗੁਰੂ ਗੁਰੂ ਜਪਦੇ ਪਏ ਨੇ ਇਧਰੋਂ ਧੰਨ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਆਖ ਲਗੇ ਭਾਈ ਗੁਰਦਾਸ ਜੀ ਨੂੰ ਭਾਈ ਗੁਰਦਾਸ ਜੀ ਚਲੋ ਅੱਜ ਲੰਗਰ ਦੇ ਬਾਹਰ-ਵਾਰ ਦੋ ਸਿੱਖ ਅਵਾਜ਼ਾਂ ਪਏ ਮਾਰਦੇ ਨੇ ਸਤਗੁਰੂ ਸਮਝਿਆ ਨਹੀਂ ਕਿ ਇਹ ਦੋ ਸਿੱਖ ਪਿਆਰ ਨਾਲ ਉਡੀਕਦੇ ਪਏ ਨੇ ਆਵਾਜ਼ਾਂ 'ਤੇ ਮਾਰਦੇ ਨੇ ਸਤਗੁਰੂ ਜੀ ਨੇ ਵੇਖੋ ਉਸ ਵੇਲੇ ਭਾਈ ਗੁਰਦਾਸ ਜੀ ਨੂੰ ਬਾਹਰ ਤੋਂ ਫੜਿਆ ਤੇ ਉਸ ਜਗ੍ਹਾ ਤੇ ਲੈ ਗਏ ਜਿੱਥੇ ਇਹ ਦੋਵੇਂ ਗੁਰਸਿੱਖ ਮੰਝੇ ਬਣਾ ਕੇ ਬੈਠੇ ਹੋਏ ਨੇ ਤੇ ਗੁਰੂ ਗੁਰੂ ਜਪਦੇ ਪਏ ਨੇ ਵਾਹਿਗੁਰੂ ਵਾਹਿਗੁਰੂ ਜਪਦੇ ਪਏ ਨੇ ਵਾਹਿਗੁਰੂ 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 ਜਪਦਿਆਂ ਜਪਦਿਆਂ ਕਨਕਸ਼ਨ ਗੁਰਮੁਖੋ ਛੇਵੇਂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਚੁੱਕੇ ਹੈ ਨਾ ਇਹ ਵਾਹਿਗੁਰੂ ਗੁਰਮੰਤਰ ਦੇ ਵਿੱਚ ਬੜੀ ਤਾਕਤ ਜੇ ਗੁਰਮੁਖੋ ਸ਼ਬਦ ਵਿੱਚ ਬਹੁਤ ਤਾਕਤ ਜੇ ਪੜਦੇ ਉਹਨਾਂ ਗੁਰਮੁਖੋ ਭੜੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉੱਤਰ ਸੁਖੇ ਮੂਤ ਪ੍ਰੀਤੀ ਕੱਪੜ ਹੋਏ ਦੇਸਾ ਭੂਣ ਲਈਏ ਉਹ ਤੋਏ ਸਤਿਗੁਰੂ ਜੀ ਜੇ ਕੱਪੜਾ ਗੰਦਾ ਹੋ ਜਾਵੇ ਉਹਨੂੰ ਸਾਬਣ ਦੇ ਨਾਲ ਧੋ ਲਈਦਾ ਮਹਾਰਾਜ ਕੱਪੜਾ ਸਾਫ਼ ਹੋ ਜਾਂਦਾ ਹੈ ਹੇ ਮਾਲਕ ਜੀ ਜੇ ਇਹ ਮਤਮੈਲੀ ਹੋ ਜਾਵੇ ਫਿਰ ਮਤ ਕਿਵੇਂ ਸਾਫ਼ ਕਰੀਏ ਸਤਿਗੁਰੂ ਜੀ ਅਗਲੀ ਪੰਕਤੀ ਫਿਰ ਜਵਾਬ ਦਿੰਦੇ ਨੇ ਕੀ ਕਹਿੰਦੇ ਸਤਿਗੁਰੂ ਗਰੀਬ ਨਵਾਜ਼ ਜੀ ਕਹਿੰਦੇ ਭੜੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਵੇਂ ਕੇ ਰੰਗ ਕਿੰਦ ਜੇ ਮਤ ਪਾਪਾਂ ਦੇ ਨਾਲ ਮੈੜੀ ਹੋ ਜਾਵੇ ਇਹ ਮਤ ਪਾਪਾਂ ਨਾਲ ਗੰਦੀ ਹੋ ਜਾਵੇ ਫਿਰ ਨਾਮ ਰੂਪੀ ਸ਼ਬਦ ਰੂਪੀ ਸਭ ਨੇ ਇਹਨੂੰ ਧੋ ਲਈਦਾ ਹੈ ਗੁਰਮੁਖਪੜੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਵੇਂ ਕੇ ਰੰਗ ਇਹ ਗੁਰੂ ਗੁਰੂ ਗ੍ਰੰਥ ਸਾਹਿਬ ਜਪਦੇ ਪਏ ਨੇ ਅਦੇ ਛੇਵੇਂ ਪਾਸ਼ਾ ਜੀ ਭਾਈ ਗੁਰਦਾਜ ਜੀ ਨੂੰ ਬਾਹਰ ਤੋਂ ਫੜ ਕੇ ਲੈ ਕੇ ਆਏ ਇੱਕ ਮੰਜੇ ਤੇ ਛੇਵੇਂ ਪਾਸ਼ਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੈਠ ਕੇ ਤੇ ਦੂਸਰੇ ਮੰਜੇ ਦੇ ਭਾਈ ਗੁਰਦਾਜ ਨੂੰ ਇਸ਼ਾਰਾ ਕੀਤਾ ਜੀ ਭਾਈ ਗੁਰਦਾਜ ਜੀ ਇਸ ਮੰਜੇ ਤੇ ਬੈਠ ਜਾਓ ਜਿਸ ਵੇਲੇ ਭਾਈ ਗੁਰਦਾਜ ਇੱਕ ਮੰਜੇ ਤੇ ਬੈਠ ਕੇ ਗੁਰਮੁਖ ਗੁਰਸਿੱਖਾਂ ਨੇ ਵੇਖਿਆ ਦੋਵੇਂ ਗੁਰਸਿੱਖਾਂ ਨੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਜਿਸ ਵੇਲੇ ਭਾਈ ਢਿੰਗਰ ਜੀ ਭਾਈ ਮਧੂ ਜੀ ਨੇ ਆਪਣਾ ਮਸਤਕ ਛੇਵੇਂ ਪਾਸ਼ਾ ਦੇ ਚਰਨਾਂ ਤੇ ਰੱਖਿਆ ਗੁਰਮਖੋ ਸਾਡਾ ਇਤਿਹਾਸ ਕਹਿੰਦਾ ਇਹ ਦੋਵੇਂ ਗੁਰ ਸਿੱਖਾਂ ਨੂੰ ਤਰਲੋਕੀ ਦੀ ਸੋਝੀ ਹੋ ਗਈ ਤਰਲੋਕੀ ਦੀ ਗੁਰਮਖੋ ਸੋਝੀ ਕੀ ਹੋ ਗਈ ਇਹ ਕੀ ਦੇਖਦੇ ਨੇ ਕੰਨ ਕੰਨ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਸਦੇ ਨੇ ਘਟ ਘਟ ਦੇ ਵਿੱਚ ਛੇਵੇਂ ਪਾਸ਼ਾ ਦਾ ਵਾਸਾ ਹੈ ਜੇ ਧਰਤੀ ਵੱਲ ਦੇਖਦੇ ਨੇ ਤਾਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਹੋ ਰਹੇ ਨੇ ਜੇ ਆਕਾਸ਼ ਵੱਲ ਦੇਖਦੇ ਨੇ ਤਾਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਹੋ ਰਹੇ ਨੇ ਗੁਰਮੁਖੋ ਜਿੱਧਰ ਦੇਖਦੇ ਨੇ ਛੇਵੇਂ ਪਾਤਸ਼ਾਹ ਦੇ ਇਹਨਾਂ ਨੂੰ ਦਰਸ਼ਨ ਹੋ ਰਹੇ ਨੇ ਅੱਜ ਸਤਿਗੁਰੂ ਜੀ ਉੱਠੇ ਗੁਰਮੁਖੋ ਮੰਝੇ ਤੋਂ ਹਣ ਸਤਪੁਰ지 ਨੇ ਇਦਾਂ ਦੋਵੇਂ ਬਾਂਗਾਂ ਫੁੱਲ ਖੋਲ ਲਿਆ ਆਖਿਆ ਭਾਈ ਢਿੰਗਰ ਜੀ ਭਾਈ ਮਧੂ ਜੀ ਤੁਹਾਡੇ ਪਿਆਰ ਤੋਂ ਸਦਕੇ ਤੁਹਾਡੇ ਪਿਆਰ ਤੋਂ ਬਲਿਹਾਰੇ ਵੇਖੋ ਜੇ ਸਿੱਖ ਗੁਰੂ ਦੇ ਚਰਨਾਂ ਤੋਂ ਸਦਕੇ ਜਾਂਦਾ ਹੈ ਸਿੱਖ ਗੁਰੂ ਦੇ ਚਰਨਾਂ ਤੋਂ ਬਲਿਹਾਰੇ ਜਾਂਦਾ ਹੈ ਫਿਰ ਪਿਆਰ ਵਾਲੇ ਗੁਰਸਿੱਖਾਂ ਤੋਂ ਗੁਰੂ ਵੀ ਸਦਕੇ ਜਾਂਦਾ ਹੈ ਗੁਰੂ ਵੀ ਬਲਿਹਾਰੇ ਜਾਂਦਾ ਹੈ ਛੇਵੇਂ ਬਾਸ਼ਨ ਇਦਾਂ ਦੋਵੇਂ ਬਾਵਾ ਖੋਲੀਆਂ ਅੱਖਿਆ ਭਾਈ ਢਿੰਗਰ ਜੀ ਭਾਈ ਮਦੂ ਜੀ ਤੁਸੀਂ ਬਰੇ ਪਿਆਰ ਨਾਲ ਗੁਰੂ ਘਰ ਸੇਵਾ ਕਰਦੇ ਹੋ ਗੁਰਸਿੱਖਾਂ ਵਾਸਤੇ ਪੀੜੀਆਂ ਬਣਾਉਂਦੇ ਹੋ ਗੁਰਸਿੱਖਾਂ ਵਾਸਤੇ ਮੰਝੇ ਬਣਾਉਂਦੇ ਹੋ ਨਾਲ ਨਾਲ ਸ਼ਬਦ ਦੀ ਕਮਾਈ ਕਰਦੇ ਹੋ ਹੁਣ ਤੁਹਾਨੂੰ ਗੁਰੂ ਨਾਨਕ ਦੀ ਕਿਰਪਾ ਤੁਹਾਡੇ ਤੇ ਹੋ ਗਈ ਹੈ ਨਾਮ ਦੀ ਰੰਗਤ ਚੜ ਚੁੱਕੀ ਹੈ ਆਓ ਗੁਰਸਿੱਖੋ ਆਓ ਭਾਈ ਢਿੰਗਰ ਜੀ ਆਓ ਭਾਈ ਮਦੂ ਜੀ ਮੇਰੇ ਗੱਲ ਦੇ ਨਾਲ ਲੱਗ ਜੂ ਆਹਾ ਇੱਕ ਉਹ ਸਮਾਂ ਹੁੰਦਾ ਹੈ ਜਦੋਂ ਸਿੱਖ ਬੇਨਤੀ ਕਰਦਾ ਹੈ ਜੋਦਰੀ ਕਰਦਾ ਹੈ ਤਰਲਾ ਪਾਉਂਦਾ ਹੈ ਕਿ ਪ੍ਰਭ ਕੀ ਜੇ ਕਿਰਪਾ ਨਿਧਾਨ ਹਮ ਹਰ ਗੁਨਾਹਾਂਵੇਂਗੇ ਹਉ ਤੁਮਰੀ করুণ ਤੇ ਆਸ ਪ੍ਰਭ ਮੋਹੇ ਕੱਬ ਗੱਲ ਲਾਵਵੇਂਗੇ ਜਦੋਂ ਸਿੱਖ ਦਾ ਫਿਰ ਗੁਰੂ ਦੇ ਚਰਨਾਂ ਨਾਲ ਪਿਆਰ ਪੈਂਦਾ ਹੈ ਜਦੋਂ ਸਿੱਖ ਗੁਰੂ ਦਾ ਫਿਰ ਬਚਨ ਸੰਭਾਲਦਾ ਹੈ ਗੁਰੂ ਦੇ ਬਚਨ ਨੂੰ ਸਿੱਖ ਕਮਾਉਂਦਾ ਹੈ ਫਿਰ ਗੁਰੂ ਕਹਿੰਦਾ ਆ ਸਿੱਖਾ ਮੇਰੇ ਗੱਲ ਦੇ ਨਾਲ ਲੱਗ ਜਾ ਅੱਜ ਗੁਰਮਖੋ ਦੋਵੇਂ ਸਿੱਖਾਂ ਨੂੰ ਸਤਗੁਰੂ ਨੇ ਆਪਣੇ ਗੱਲ ਨਾਲ ਲਾਇਆ ਤੇ ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ ਆਖਿਆ ਭਾਈ ਢਿੰਗਰ ਜੀ ਭਾਈ ਮਦੋ ਜੀ ਤੁਹਾਡਾ ਪਿਆਰ ਦੇਖ ਕੇ ਤੁਹਾਨੂੰ ਨਿਹਾਲ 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 ਕੀਤਾ ਆਖਿਆ ਜਾਓ ਭਾਈ ਢਿੰਗਰ ਜੀ ਭਾਈ ਮਦੋ ਜੀ ਨੂੰ ਆਪਣੇ ਇਲਾਕੇ ਚਲੇ ਜਾਓ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਇਹ ਦੋਵਾਂ ਗੁਰਸਿੱਖਾਂ ਨੇ ਫਿਰ ਬੜਾ ਸਿੱਖੀ ਦਾ ਪ੍ਰਚਾਰ ਕੀਤਾ ਭਾਈ ਢਿੰਗਰ ਜੀ ਦਾ ਅਖੀਲਾ ਸਮਾਂ ਵੀ ਛੇਵੇਂ ਪਾਤਸ਼ਾਹ ਜੀ ਨੇ ਆਪ ਸੰਭਾਲ ਲਿਆ ਹੁਣ ਪਾਗਾਂ ਵਾਲੇ ਇਹਨਾਂ ਅਖਿਓ ਭਾਈ ਗੁਰਚਰਨ ਸਿੰਘ ਨੇ ਇੱਕ ਕਥਾ ਸੁਣਾਈ ਭਾਈ ਢਿੰਗਰ ਜੀ ਦੀ ਭਾਈ ਮਧੂ ਜੀ ਦੀ ਇਹ ਕਿੱਥੇ ਲਿਖਿਆ ਅਸੀਂ ਕਦੀ ਸੁਣੀ ਨਹੀਂ ਇਹ ਗੁਰਸਿੱਖਾਂ ਦਾ ਫਿਰ ਪਿਆਰ ਵੇਖ ਕੇ ਭਾਈ ਗੁਰਦਾਸ ਜੀ ਨੇ ਆਪਣੀ 11ਵੀਂ ਵਾਰ ਤੇ 29ਵੀਂ ਪਾਉੜੀ ਤੇ ਫਿਰ ਇਹ ਗੁਰਸਿੱਖਾਂ ਦਾ ਜ਼ਿਕਰ ਕੀਤਾ ਜੀ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਠਿੰਗਰ ਮਧੂ ਜਾਨੀਆਂ ਨੇ ਦੋ ਘਰ ਸਿੱਖ ਹੋਏ ਨੇ ਠਿੰਗਰ ਤੇ ਮਧੂ ਜੀ ਭਾਈ ਗੁਰਦਾਸ ਜੀ ਕਹਿੰਦੇ ਠਿੰਗਰ ਮਧੂ ਜਾਨੀਆਂ ਨੇ ਵੱਡੇ ਸੁਜਾਨ ਤਖਾਨ ਅਪਾਰਾ ਇਹ ਬੜੇ ਵੱਡੇ ਸਿਆਣੇ ਤੇ ਤਰਖਾਨ ਦੀ ਕਿਰਤ ਵਾਲੇ ਹੋਏ ਨੇ ਤਰਖਾਨ ਦਾ ਕੰਮ ਕਰਦੇ ਸਨ ਠਿੰਗਰ ਮਦੂ ਜਾਨੀਆਂ ਨ ਵੱਡੇ ਸੁਜਾਨ ਤਖਾਨ ਅਪਾਰਾ ਤਖਾਨ ਅਪਾਰਾ ਸਤਿਗੁਰ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਓ ਜਿੰਨਾ ਕ ਸਮਾਂ ਗੁਰਮਖਾ ਵੱਲੋਂ ਹੁਕਮ ਹੋਇਆ ਸੀ ਸਤਿਗੁਰ ਨੇ ਤਰਸ ਕਰਕੇ ਸੇਵਾ ਲੈ ਲਈ ਹੈ ਗੁਰਮਖੂ ਵਿਚਾਰ ਕਰਦੇ ਆ ਇੱਕ ਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਸਤਿਗੁਰ ਜੀ ਬਖਸ਼ਿਸ਼ ਯੋਗ ਨੇ